ਇੱਕ ਟੀਕਾ 70 ਰੁਪਏ ਦਾ ਲੱਗਦਾ, ਉਹੀ ਟੀਕਾ ਤੋਂ ਤੁਹਾਡੇ ਬਿੱਲ 'ਚ ਲੱਗਿਆ ਹੋਇਆ ਹੋਊਗਾ 700 ਦਾ।
ਇਹ ਕਿਵੇਂ?
ਇਹ ਦੇਖੋ ਜੀ, ਡਾਕਟਰ ਕਾਰਪੋਰੇਟ ਹੈ ਜਿਹੜਾ, ਉਹ ਆਪਦੇ ਬਿੱਲ ਨੇ ਜਿਹੜੇ ਤੁਹਾਨੂੰ ਐਂਡ ਤੇ ਦਿੰਦਾ, ਉਹ ਤੁਹਾਨੂੰ ਦੱਸਦਾ ਹੀ ਨਹੀਂ ਵੀ ਤੁਹਾਡੇ ਮਰੀਜ਼ ਦੇ ਆਹ ਦਵਾਈ ਲੱਗਦੀ ਹੈ।
ਹੂੰ ਹਾਂ,
ਪਾਰਦਰਸ਼ਤਾ, ਮੋਦੀ ਸਾਹਿਬ ਨੂੰ ਵੀ ਅਪੀਲ ਹੈ, ਰਾਜ ਸਰਕਾਰ ਨੂੰ ਵੀ ਅਪੀਲ ਹੈ, ਡਾਕਟਰਾਂ 'ਚ ਪਾਰਦਰਸ਼ਤਾ ਲਿਆਓ, ਕਿਉਂਕਿ ਨਹੀਂ ਇਹੋ ਜਿਹਾ ਦਿਨ ਆਊਗਾ ਕੋਈ ਤਾਂ ਲੋਕਾਂ ਨੇ ਬਿਲਕੁਲ ਇਹਨਾਂ ਨੂੰ ਜਾਣਾ ਛੱਡ ਦੇਣਾ, ਇਹ ਖੰਡਰ ਬਣਨਗੇ ਆਉਣ ਵਾਲੇ ਸਮੇਂ 'ਚ। ਤੁਸੀਂ ਦੇਖਿਆ ਵੱਡੇ ਵੱਡੇ ਰਾਜੇ ਮਹਾਰਾਜੇ ਰਾਜਸਥਾਨ 'ਚ ਕਿੱਡੇ ਕਿੱਡੇ ਕਿਲੇ ਨੇ, ਖੰਡਰ ਬਣ ਗਏ ਨਾ। ਇਹ ਹਸਪਤਾਲ ਇੱਕ ਦਿਨ ਖੰਡਰ ਬਣਨਗੇ। ਇਹ ਜਾਓ, ਤੁਹਾਨੂੰ ਦਰਸੀਸ ਹੈ ਮੇਰੀ ਆਹ ਐਂਡ ਦੀ ਉਮਰ ਹੈ ਵੀ ਤੁਸੀਂ ਲੋਕਾਂ ਨੂੰ ਖੂਨ ਦੇ ਹੰਝੂ ਰਵਾਇਆ, ਤੁਸੀਂ ਲੋਕਾਂ ਦੇ ਮੂੰਹ ਚੋਂ ਛੋਟੇ ਛੋਟੇ ਬੱਚਿਆਂ ਦੇ ਰੋਟੀਆਂ ਖੋਈਆਂ ਨੇ। ਇੱਕ ਮਲੇਰਕੋਟਲੇ ਦਾ ਪੇਸ਼ੈਂਟ, ਮੈਂ ਪਹਿਲਾਂ ਵੀ ਇੰਟਰਵਿਊਆਂ 'ਚ ਦੱਸਿਆ, ਕਹਿੰਦਾ ਵੀ ਮੇਰਾ ਬਾਪੂ ਦਾ ਬ੍ਰੇਨ ਦਾ ਆਪਰੇਸ਼ਨ ਹੋਣਾ ਸੀ। ਉਹ ਕਹਿੰਦਾ ਜੀ 3.5 ਲੱਖ ਰੁਪਏ ਤਾਂ ਹੈ ਨਹੀਂ, ਲੁਧਿਆਣੇ ਲੈ ਕੇ ਗਿਆ ਸੀ। ਉਹ ਮੈਨੂੰ ਫੋਨ ਕਰੇ ਨਾਲੇ ਰੋਵੇ, ਕਹਿੰਦਾ ਕਹਿੰਦੇ ਨੇ ਵੀ ਘਰ ਹੈਗਾ? ਕਹਿੰਦਾ ਹਾਂ ਜੀ ਹੈਗਾ। ਕਹਿੰਦੇ ਫਿਰ ਘਰ ਵੇਚ ਦੇ, ਬਾਪੂ ਨਹੀਂ ਮਿਲਦਾ ਮੁੜ ਕੇ, ਘਰ ਤਾਂ ਫੇਰ ਬਣ ਜੂ। ਉਹਨੇ ਫੋਨ ਮੈਨੂੰ ਕੀਤਾ, 30,000 ਰੁਪਏ ਚ ਆਪਰੇਸ਼ਨ ਹੋ ਗਿਆ ਬ੍ਰੇਨ ਦਾ। ਆਹ ਤਾਂ ਹਾਲਤ ਹੈ ਸਾਡੀ। ਕਿਉਂ ਟੱਲੀ ਵਜਾਉਂਦੇ ਹੋ ਧਾਰਮਿਕ ਸਥਾਨਾਂ ਤੇ? ਕੈਂਪ ਲਾਤੇ ਜੀ ਅਸੀਂ, ਕੈਂਪ ਵੀ ਸਸਕੇਰਨ ਵਾਸਤੇ ਨੇ।
ਹਾਂ, ਕਿਵੇਂ?
ਜਦੋਂ ਕਾਰਪੋਰੇਟ ਦਾ ਮੰਦਾ ਪੈਂਦਾ ਤਾਂ ਉਹਨੇ ਛੋਟੇ ਹਸਪਤਾਲਾਂ ਨੂੰ ਆਪਦਿਆਂ ਹੋਰ ਲੱਲਿਆਂ ਭੱਬਿਆਂ ਨੂੰ ਕਹਿਣਾ ਵੀ ਜਾ ਕੇ ਕੈਂਪ ਲਾਓ।
ਹਾਂ,
ਕੈਂਪ ਦੇ ਵਿੱਚ ਜਿਨ੍ਹਾਂ ਦੀ ਤਾਂ ਦਵਾਈ ਆ ਉਹ ਤਾਂ ਦੇਈ ਜਾਣੀ ਹੈ, ਜਿਨ੍ਹਾਂ ਦੇ ਮੇਜਰ ਪ੍ਰੋਬਲਮ ਆਉਂਦੀ ਆ ਡਾਕਟਰ ਕਹਿੰਦਾ ਵੀ ਉੱਥੇ ਆ ਜੀ ਵੀ ਤੇਰੇ ਖਤਰਾ ਹੈ। ਹੁਣ ਬੰਦਾ ਮਰਦਾ ਕੀ ਨਾ ਕਰੇ, ਗਿਆ ਤਾਂ ਸੀਗਾ ਫ੍ਰੀ ਇਲਾਜ ਕਰਾਉਣ ਕੈਂਪ 'ਚ ਵੀ ਮੈਂ ਗੋਲੀਆਂ ਲੈ ਲਾਂ, ਉੱਥੇ ਉਹਨੇ ਹੋਰ ਫਾਹਾ ਪਾਤਾ ਵੀ ਮੈਨੂੰ ਤੇਰੇ ਬਲੌਕੇਜ ਲੱਗਦੀ ਹੈ, ਇਹ ਨਹੀਂ ਪਤਾ ਤੂੰ 10 ਦਿਨ ਕੱਢੇਗਾ ਜਾਂ ਸਾਲ ਕੱਢੇਗਾ।
ਕੈਂਪ ਤੇ, ਹਾਂ।
ਉਹ ਕਹਿੰਦਾ ਡਾਕਟਰ ਸਾਹਿਬ ਦੇ ਚੱਲੋ ਫਟਾਫਟ, ਕਿਤੇ ਹੋਰ ਨਾ ਕੋਈ ਪੰਗਾ ਪੈ ਜੇ। ਜਾਣੀ ਦੀ ਜਿੰਨੀ ਲੁੱਟ ਕਾਰਪੋਰੇਟ ਤੋਂ ਜਿਹੜੇ ਢੰਗ ਨਾਲ ਹੋ ਰਹੀ ਹੈ ਉਹ ਕਰ ਰਿਹਾ। ਮੈਂ ਕਹਿੰਦਾ ਕਈ ਬੰਦੇ ਕਹਿੰਦੇ ਨੇ ਮੈਨੂੰ, ਪੱਤਰਕਾਰ ਵੀ ਕਹਿੰਦੇ ਨੇ ਵੀ ਕਾਰਪੋਰੇਟ ਨੇ ਆਪਣਾ ਧੰਦਾ ਚਲਾਉਣਾ ਹੈ। ਉਹ ਯਾਰ ਧੰਦਾ ਚਲਾਉਣਾ, 15,000 20,000 ਰੁਪਇਆ ਤੁਸੀਂ ਨਵੀਆਂ ਸਿੱਖੀਆਂ ਨਰਸਾਂ ਨੂੰ ਦੇ ਰਹੇ ਹੋ, 15,000 ਰੁਪਇਆ ਤੁਸੀਂ ਦੇ ਰਹੇ ਹੋ ਸਿਕਿਉਰਿਟੀ ਵਾਲਿਆਂ ਨੂੰ, ਛਿੱਲ ਲਾਉਂਦੇ ਹੋ ਤੁਸੀਂ ਇੰਚ ਇੰਚ।
ਹੂੰ
ਇਹ ਡਾਕਟਰ, ਇਹ ਹਸਪਤਾਲ, ਡਾਕਟਰਾਂ ਨੂੰ ਵੀ ਪੈਸੇ ਨੇ ਜਿਹੜੇ, ਉਹ ਪੈਕੇਜ ਕੋਈ ਜ਼ਿਆਦਾ ਨਹੀਂ ਹੁੰਦਾ। ਜੇ ਉਹਨਾਂ ਨੂੰ ਕਰੋੜ ਰੁਪਇਆ ਦੇਤਾ ਸਾਲ ਦਾ ਤਾਂ ਉਹ 7 ਕਰੋੜ ਰੁਪਇਆ ਬਣਾ ਕੇ ਦਿੰਦੇ ਨੇ ਜੀ ਇਹਨਾਂ ਨੂੰ।
ਹੂੰ
ਮੇਰਾ ਇੱਕ ਦੋਸਤ ਡਾਕਟਰ ਕਹਿੰਦਾ ਮੈਂ ਪ੍ਰਾਈਵੇਟ ਜੌਬ ਕਿਉਂ ਨਹੀਂ ਕਰਦਾ 25 ਸਾਲਾਂ ਤੋਂ? ਮੈਂ ਕਿਹਾ ਜੀ ਕਿਉਂ ਨਹੀਂ ਕਰਦੇ?
ਕਿਉਂ ਨਹੀਂ ਕਰਦਾ?
ਕਹਿੰਦਾ ਮੈਨੂੰ 2.5 ਕਰੋੜ ਦਾ ਪੈਕੇਜ ਦਿੰਦੇ ਸੀਗੇ ਉਹ।
ਠੀਕ ਹੈ।
ਕਹਿੰਦਾ 2.5 ਕਰੋੜ ਦੇ ਪੈਕੇਜ ਦੇ ਬਦਲੇ ਮੈਂ ਕਮ ਸੇ ਕਮ ਉਹਨਾਂ ਨੂੰ ਕਹਿੰਦਾ ਸਾਲ ਦਾ 80-85 ਕਰੋੜ ਰੁਪਏ ਦਾ ਬ੍ਰੇਨ ਆਪਰੇਸ਼ਨ ਕਰਕੇ ਦਿੰਦਾ। ਮੈਂ ਕਿਹਾ ਜੀ ਇੰਨਾ? ਕਹਿੰਦੇ ਹਾਂ ਕਰਕੇ ਦਿੰਦਾ। ਕਹਿੰਦੇ ਇੱਥੇ ਮੈਂ 30,000 ਚ ਜਾਂ ਮੁਫਤ ਆਪਰੇਸ਼ਨ ਕਰਦਾ, ਕਹਿੰਦਾ ਉੱਥੇ ਮੈਂ 15 ਲੱਖ 20 ਲੱਖ ਰੁਪਈਆ ਮੇਰੇ ਆਪਰੇਸ਼ਨ ਦਾ।
ਹੂੰ
ਕਹਿੰਦਾ ਹੁਣ 20 ਲੱਖ ਨੂੰ 10 ਦਾ ਕਿੰਨਾ ਹੋ ਗਿਆ? 2 ਕਰੋੜ, 10 ਆਪਰੇਸ਼ਨਾਂ ਦਾ। ਕਹਿੰਦੇ ਅਸੀਂ ਇੱਕ ਦਿਨ 'ਚ 30 ਆਪਰੇਸ਼ਨ ਕਰ ਸਕਦੇ ਹਾਂ, 6 ਕਰੋੜ ਹੋ ਗਿਆ। ਕਹਿੰਦੇ ਜੇ ਅਸੀਂ ਹਫਤੇ 'ਚ 3 ਆਪਰੇਸ਼ਨ ਥੀਏਟਰ ਵੀ ਰੱਖੀਏ, ਕਿੰਨਾ ਹੋ ਗਿਆ ਜੀ? 18 ਕਰੋੜ। ਜੇ ਅਸੀਂ ਹਫਤੇ 'ਚ 3 ਵਾਰੀ ਆਪਰੇਸ਼ਨ ਕਰੀਏ, ਅਸੀਂ ਕਰ ਲਈਏ ਜੀ 18 ਨੂੰ, ਜੇ ਅਸੀਂ ਮਹੀਨੇ 'ਚ 2 ਮਹੀਨਿਆਂ 'ਚ 3 'ਚ ਅਸੀਂ 10 ਵਾਰੀ ਕਰ ਦਈਏ ਇਹ ਗਰੁੱਪ, ਅੱਗੇ ਜਾ ਕੇ ਸਾਲ 'ਚ ਕਿੰਨੇ ਹੋ ਜਾਣਗੇ? ਕਹਿੰਦੇ 2-200 ਕਰੋੜ ਰੁਪਈਏ ਦਾ ਕੰਮ ਹਸਪਤਾਲਾਂ ਨੂੰ ਕਰਕੇ 3.5 ਕਰੋੜ ਲੈਣਾ ਸਾਲ ਦਾ ਪੈਕੇਜ, ਉਹਦੇ ਨਾਲੋਂ ਤਾਂ ਬਿਹਤਰ ਹੈ ਕਹਿੰਦੇ ਅਸੀਂ ਸਰਕਾਰੀ ਹਸਪਤਾਲ 'ਚ ਆਹ ਤਨਖਾਹ ਇਹ ਬਹੁਤ ਹੈ 3 ਲੱਖ ਰੁਪਈਆ ਸਾਨੂੰ। ਰੱਬ ਦੇ ਦੋਸ਼ੀ ਤਾਂ ਨਹੀਂ ਹੈਗੇ ਵੀ ਇੰਚ ਇੰਚ ਦੇੜਤਾ। ਉਹ ਡਾਕਟਰਾਂ ਨੇ ਆਪ ਕਿਹਾ ਮੈਨੂੰ, ਇੱਕ ਨੇ ਨਹੀਂ ਕਈ ਨੇ ਕਿਹਾ। ਮੇਰਾ ਡਾਕਟਰ ਜਿਹੜਾ PGI ਤੋਂ ਕਾਰਪੋਰੇਟ 'ਚ ਵੀ ਆ ਗਿਆ, ਉਹ ਉੱਥੇ ਵੀ ਛਿੱਲ ਨਹੀਂ ਲਾਉਂਦਾ। ਛਿੱਲ ਉਹ ਲਾਊਗਾ ਜਿਹੜਾ ਸ਼ੁਰੂ ਤੋਂ ਹੀ ਕਾਰਪੋਰੇਟ 'ਚ ਚੱਲਦਾ, ਜਿਹੜਾ PGI ਤੋਂ, ਏਮਜ ਤੋਂ, ਸਾਊਥ ਤੋਂ
ਹੂੰ ਹੂੰ
ਕਾਰਪੋਰੇਟ 'ਚ ਆ ਗਿਆ, ਪੈਸਾ ਨਹੀਂ ਨਜਾਇਜ਼ ਲਊ, ਟਾਰਗੇਟ ਉਹ ਨਹੀਂ ਲਊਗਾ। ਉਹਨੇ ਸਾਫ਼ ਕਹਿ ਦੇਣਾ ਵੀ ਮੈਂ ਟਾਰਗੇਟ ਨਹੀਂ ਲੈਣਾ, ਮੈਨੂੰ ਤਾਂ ਤਨਖਾਹ ਹੀ ਘੱਟ ਦੇ ਦਿਓ, ਜੋ ਮੈਨੂੰ ਚੰਗਾ ਲੱਗੂ ਮੇਰੇ ਨਾਂ ਤੇ ਪੇਸ਼ੈਂਟ ਆਊਗਾ ਮੈਂ ਉਹ ਕੰਮ ਕਰੂੰਗਾ। ਸਰ ਲੋਕਾਂ ਦਾ ਦਿਵਾਲਾ ਕੱਢਤਾ ਇਹਨਾਂ ਨੇ, ਹਸਪਤਾਲਾਂ ਨੇ, ਲੋਕਾਂ ਨੂੰ ਖੂਨ ਦੇ ਹੰਝੂ ਰਵਾਤਾ, ਐਡੇ ਐਡੇ ਲਿਫਾਫੇ ਦਵਾਈਆਂ ਦੇ।
ਦਵਾਈਆਂ ਚ ਕੀ, ਦਵਾਈਆਂ ਵੀ ਮਤਲਬ ਜੇ ਇੱਕ ਗੋਲੀ ਲੱਗਣੀ ਹੈ ਤਾਂ ਕਈ ਵਾਰ ਇਹ ਹੁੰਦਾ ਵੀ ਪੰਜ ਪੰਜ ਗੋਲੀਆਂ ਵੀ ਐਕਸਟਰਾ ਨਾਲ ਵੱਧ ਲਾ ਦਿੰਦੇ ਆ।
ਦੇਖੋ ਡਮੀ ਦਵਾਈਆਂ ਤਾਂ ਆਮ ਹੀ ਦਿੱਤੀਆਂ ਜਾਂਦੀਆਂ ਨੇ।
ਕਿਵੇਂ ਡਮੀ ਦਵਾਈਆਂ ਕਿਵੇਂ?
ਦੇਖੋ ਜਿਵੇਂ ਹੁਣ ਬੱਦੀ ਫੈਕਟਰੀਆਂ ਨੇ,
ਹਾਂ,
ਬੱਦੀ ਫੈਕਟਰੀਆਂ ਤੋਂ ਡਾਕਟਰ ਆਪਦੇ ਜਾਣੀ ਦੀ ਉਹ ਛਪਾ ਲੈਂਦਾ ਪੱਤੇ, ਉਹਦੇ ਵਿੱਚ ਤੁਸੀਂ ਕੈਲਸ਼ੀਅਮ ਪਾ ਲਓ, ਉਹ ਡੰਮੀ ਦਵਾਈ ਹੁੰਦੀ ਹੈ।
ਪੱਤੇ ਆਪਦੇ ਆਪਦੀ ਨਾਂ ਤੇ।
ਹੁਣ ਕੈਲਸ਼ੀਅਮ ਨੁਕਸਾਨ ਕਿਸੇ ਨੂੰ ਨਹੀਂ ਕਰਦਾ, ਤੁਹਾਨੂੰ ਕੀ ਪਤਾ ਗੋਲੀ 'ਚ ਕੀ ਹੈ। ਹੁਣ ਉਹ ਜਿਹੜੀਆਂ ਦਵਾਈਆਂ ਨੇ ਉਹਨਾਂ ਦੇ ਪ੍ਰਿੰਟ ਹੈਗਾ 300 ਰੁਪਈਆ, ਵਿੱਚ ਹੈਗੀ ਕੈਲਸ਼ੀਅਮ ਦੀ ਗੋਲੀ, ਪੰਚਕੂਲੇ ਬੈਠੇ ਨੇ ਖੋਲੀ, ਜਿੰਨੇ ਮਰਜ਼ੀ ਪੱਤੇ ਸਮਾ ਲਓ, ਚਾਹੇ ਤੁਸੀਂ ਸਿਟਿੰਗ ਆਪਰੇਸ਼ਨ ਕਰ ਲਿਓ, ਜਿੰਨੇ ਮਰਜ਼ੀ ਪੱਤੇ ਬਣਵਾ ਲਓ, ਜਿਹੜਾ ਰੇਟ ਲਿਖਾ ਲਓ, ਉਹਨਾਂ ਨੇ ਸਾਰਾ ਕੁਝ ਲਾ ਕੇ ਤੁਹਾਨੂੰ ਦੇ ਦੇਣਾ ਤੇ ਤੁਹਾਨੂੰ ਉਹਨਾਂ ਨੇ 3 ਪੱਤੇ ਦੇ ਦੇਣੇ ਨੇ।
ਹਾਂ, ਹਾਂ,
ਤੁਸੀਂ ਉੱਥੋਂ ਪੱਤੇ ਲਿਆਏ, ਤੁਸੀਂ ਮਹੀਨੇ 'ਚ ਖਾ ਲਿਓ, ਜਦ ਤੁਸੀਂ ਆਪਦੇ ਸ਼ਹਿਰ ਚੋਂ ਪੱਤਾ ਲੈਣ ਜਾਂਦੇ ਹੋ, ਤੁਸੀਂ ਸ਼ਹਿਰ ਛੱਡ ਸਾਰਾ Punjab ਘੁੰਮ ਲਿਓ, ਤੁਹਾਨੂੰ ਪੱਤਾ ਹੀ ਨਹੀਂ ਮਿਲਣਾ।
ਮਿਲਦਾ ਹੀ ਨਹੀਂ।
ਮੈਂ ਕਹਿੰਦਾ ਮਦਨਜੀਤ ਨਾਂ ਰੱਖਤਾ, ਮੈਡ ਇਨ ਐ ਜੇ ਰੱਖਤਾ, ਬਸ ਖਤਮ ਹੈ ਕੰਮ, ਦਵਾਈ ਤਾਂ ਮਿਲਣੀ ਹੋਣੀ ਉਹ, ਕਿਉਂਕਿ ਉਹ ਦਵਾਈ ਕਿਤੇ ਹੈਗੀ ਉਹ ਨਹੀਂ।
ਹਾਂ ਹਾਂ, ਹੂੰ,
ਉਹ ਕੈਲਸ਼ੀਅਮ ਦਾ ਨਾਂ ਏ ਮਦਨਜੀਤ ਰੱਖ, ਉਹ ਕੈਲਸ਼ੀਅਮ ਆ, ਉਹ ਇੱਕ ਮੇਡ ਰੱਖਤਾ ਜਾਂ ਹੁਣ ਅਗਲਾ ਲੱਭੀ ਜਾਵੇ ਵੀ ਦਵਾਈ ਕਿੱਥੇ ਹੈ।
ਠੀਕ ਹੈ। ਹੂੰ
ਇੰਨੀ ਲੁੱਟ ਪੰਚਕੂਲੇ ਦੇ ਆਲੇ ਦਾਲੇ ਇਹਨਾਂ ਨੇ ਬੱਦੀ ਵਾਲਿਆਂ ਨੇ ਮਚਾਈ ਵੀ ਹੈ। ਪ੍ਰਾਈਵੇਟ ਤੁਸੀਂ ਯਾਰ ਪਟਿਆਲੇ ਚਲੇ ਜਾਓ, ਤੁਸੀਂ ਨਾਭੇ ਚਲੇ ਜਾਓ, ਤੁਸੀਂ ਲੁਧਿਆਣੇ, ਮਲੇਰਕੋਟਲੇ, ਜਿਹੜੇ ਡਾਕਟਰ ਤੋਂ ਤੁਸੀਂ ਦਵਾਈ ਲੈਂਦੇ ਹੋ, 100 ਚੋਂ 5 ਡਾਕਟਰ ਰਹਿ ਗਏ ਰੱਬ ਦੇ ਬੰਦੇ ਜਿਹੜੇ ਨਾਰਮਲ ਦਵਾਈਆਂ ਲਿਖਦੇ ਨੇ।
ਹੂੰ
ਨਹੀਂ 5 ਦਵਾਈਆਂ ਮਗਰ 2 ਦਵਾਈਆਂ ਤਾਂ ਡਮੀ ਹੋਣਗੀਆਂ ਜਿਹੜੀਆਂ ਤੁਹਾਨੂੰ ਬਾਜ਼ਾਰੋਂ ਨਹੀਂ ਮਿਲਦੀਆਂ।
ਹੂੰ।